ਕੋਈ ਮੇਰਾ ਨਾਮ ਹੀਰਾ ਆ ਤੇ ਸ਼ਾਮੀ ਅਸੀਂ ਦੁਕਾਨ 7:30 7 ਵਜੇ ਦੁਕਾਨ ਬੰਦ ਕਰਕੇ ਗਏ ਆ ਪ੍ਰੈਸ ਵਗੈਰਾ ਸਭ ਕੁਝ ਸੋਚ ਵਗੈਰਾ ਬੰਦ ਕਰਕੇ ਗਏ ਆ ਲਾਈਟ ਵਗੈਰਾ ਮਤਲਬ ਬੰਦ ਕਰ ਦਿੱਤੀ ਆ ਤੇ ਉਹ ਮਨੇ ਸਰਪੰਚ 5 ਵਜੇ ਨੂੰ ਪਤਾ ਲੱਗਾ ਕਿ ਮਤਲਬ ਕਿਸੇ ਨੇ ਦੱਸਿਆ ਇਦਾਂ ਸੇਲ ਕਰਵਾਏ ਜਾਂਦਿਆਂ ਨੇ ਕਿ ਰਾਧਾਰੀਆਂ ਨੇ ਫੋਨ ਕੀਤੇ ਆ ਤੇ ਇਹਦਾ ਮਤਲਬ ਦੁਕਾਨ ਤੇ ਧੂਆ ਨਿਕਲਿਆ ਵਾ ਤੇ ਉਹ ਆਣ ਕੇ ਦੇਖਿਆ ਤੇ ਸਭ ਕੁਝ ਸਭ ਕੁਝ ਸੁਆਹ ਹੋ ਗਿਆ ਹੀ ਸੜ ਕੇ ਬਹੁਤ ਨੁਕਸਾਨ ਹੋਇਆ ਸਾਡਾ ਜੀ ਤੇ ਪੂਨ ਪਤਾ ਨਹੀਂ ਕਿ ਬਹੁਤ ਜ਼ਿਆਦਾ ਨੁਕਸਾਨ ਹੋਇਆ ਹੈ ਕਪੜੇ ਲੀੜੇ ਦਾ ਭਾਈ ਦੁਕਾਨ ਘਰ ਨਹੀਂ ਤੁਹਾਡੀ ਇਹ ਟੇਲਰ ਦੀ ਦੁਕਾਨ ਹੈ ਜੀ ਟੇਲਰ ਦੀ ਦੁਕਾਨ ਹੈ ਤੇ ਮਸ਼ੀਨਾਂ ਬਸੂਨਾ ਇੱਧਰ ਤੁਹਾਡੇ ਸਾਹਮਣੇ ਸਭ ਕੁਝ ਜੀ ਸਭ ਕੁਝ ਜਾਨੀ ਕਿ ਫਨਾਹ ਹੋ ਨਾ ਹੋ ਗਿਆ ਕੀ ਕਾਰਨ ਅੱਗ ਲੱਗਣ ਦਾ ਸਰ ਅੱਗ ਲੱਗਣ ਦਾ ਕਾਰਨ ਹਾਲੇ ਤੱਕ ਤਾਂ ਕੋਈ ਪਤਾ ਨਹੀਂ ਲੱਗਾ ਤੇ ਕੀ ਚੱਕਰ ਆ ਸ਼ੋਰ ਸ਼ਰ ਕਰਾ ਜਾਂ ਕਿ ਇਹਨੇ ਜਾਣ ਕੇ ਲਗਾਈ ਆ ਮਤਲਬ ਨਮੇਟਰ ਪਿਆ ਹੀ ਇਨਵਰਟਰ ਲਈ ਸਾਈਡ ਤੇ ਕੁਝ ਨਹੀਂ ਹੋਇਆ ਫਟੇ ਨੂੰ ਉਧਰਲੀ ਸਾਈਡ ਤੇ ਕੁਝ ਨਹੀਂ ਆ ਸਿਰਫ ਇੱਕ ਇਥੋਂ ਸ਼ਟਰ ਲੱਗੋਂ ਦਰਵਾਜ਼ਾ ਤੋਂ ਮਤਲਬ ਇੰਟਰਲਾਕ ਤੋਂ ਮਤਲਬ ਸ਼ੁਰੂ ਅੱਗ ਹੋਈ ਆ ਤੇ ਇਧਰਲੀ ਸਾਈਡ ਤੋਂ ਜਿੱਧਰ ਕੋਈ ਸ਼ਾਰਟ ਸਰਕਟ ਨਹੀਂ ਹੈਗਾ ਉਧਰਲੀ ਸਾਈਡ ਤੋਂ ਅੱਗ ਸ਼ੁਰੂ ਹੋ ਕੇ ਤੇ ਫੇਰ ਗਾੜੀ ਗਈ ਆ ਕਿੰਨਾ ਕੁ ਨੁਕਸਾਨ ਹੋ ਗਿਆ ਨੁਕਸਾਨ ਸਰ ਮਤਲਬ ਕਾਫੀ ਨੁਕਸਾਨ ਹੋ ਗਿਆ ਕਾਫੀ ਹੀ ਜ਼ਿਆਦਾ ਨੁਕਸਾਨ ਹੋ ਗਿਆ ਜਾਨੀ ਕਿ ਕੱਪੜੇ ਜਿਹੜੇ ਆ ਤੁਹਾਨੂੰ ਪਤਾ ਕੁਝ ਵੀ ਨਹੀਂ ਬਚਿਆ ਕੁਝ ਵੀ ਨਹੀਂ ਬਚਿਆ ਤੁਹਾਡੇ ਸਾਹਮਣੇ ਆ ਤੁਸੀਂ ਆਪਣੇ ਕੈਮਰਾ ਮਾਰ ਕੇ ਦੇਖ ਸਕਦੇ ਜੀ ਇਹ ਦੁਕਾਨ ਦੇ ਅੰਦਰ ਵੇਖ ਸਕਦੇ ਜੀ ਕਹਿੰਦਾ ਭਾਵਾ ਕਿ ਦਾਖ ਹੀ ਆ ਬਚੀ ਜੋ ਵੀ ਪੁਲਿਸ ਨੂੰ ਕੀਤਾ ਸੀ ਜਦੋਂ ਤੁਹਾਨੂੰ ਪਤਾ ਲੱਗਾ 5 ਵਜੇ ਸਰ 5 ਵਜੇ ਜਦੋਂ ਆਏ ਆ ਸਾਰੇ ਆਪੇ ਅੱਗੇ ਆਣ ਕੇ ਭੁਜਾਈ ਆ ਫਗਾਈ ਵੀਰ ਨੂੰ ਛੱਦਣ ਦਾ ਮੌਕਾ ਹੀ ਨਹੀਂ ਸੀ ਮਤਲਬ ਹੈਗਾ ਉਹਨਾਂ ਨੂੰ ਜਿੰਨਾ ਜਿੰਨਾ ਨੂੰ ਆਉਣਾ ਸੀ ਉਹਨਾਂ ਜਿੰਨਾ ਨੂੰ ਤੇ ਮਤਲਬ ਪਹਿਲਾਂ ਹੀ ਕੰਮ ਹੋ ਗਿਆ ਪਹਿਲਾਂ ਹੀ ਕੰਮ ਹੋ ਗਿਆ ਸੀ ਸਾਰੇ ਪੁਲਸ ਨੂੰ ਕੀਤਾ ਸੀ ਪੁਲਸ ਨੂੰ ਹਾਂਜੀ ਗਏ ਪੁਲਸ ਨੂੰ ਸੂਚਿਤ ਕਰਨਾ ਚਾਹੀਦਾ ਮਤਲਬ ਇਹ ਹਜੇ ਨਹੀਂ ਕੀਤਾ ਹਾਂਜੀ ਹਾਲੇ ਤੇ ਇਹੋ ਸਾਰਾ ਕੁਝ ਕਰਦੇ ਪਏ ਆਂ ਹੀ ਕਰਦੇ ਤੁਸੀਂ ਸਾਰੇ ਸਰਾਹੀ ਮੰਗੇ ਹੋ ਕਰਨੇ ਆ ਵੀ ਸਾਡਾ ਨੁਕਸਾਨ ਬਹੁਤ ਹੋ ਜੁਗਾ ਵਾ ਗਰੀਬ ਆ ਲੋ ਮਾਰੇ ਬੰਦੇ ਆਂ ਗਰੀਬ ਆਦਮੀ ਆ ਤੇ ਸਾਨੂੰ ਇਸ ਚੀਜ਼ ਦਾ ਚਲੋ ਥੋੜਾ ਮਾਜਾਂ ਮਾਜਾਂ ਮਿਲੇ ਸਾਨੂੰ ਨਹੀਂ ਕੋਈ ਸ਼ਰਤ ਹੈ ਨਹੀਂ ਕਿ ਤੁਹਾਨੂੰ ਕੋਈ ਹੋਈ ਜਾਂ ਤੁਹਾਨੂੰ ਕਿਸੇ ਤੋਂ ਡਰਦਾ ਹੈਗਾ ਵਾ ਸ਼ੱਕ ਸਰ ਸ਼ੱਕ ਤੇ ਨਹੀਂ ਆ ਕਿਸੇ ਤੇ ਵੀ ਹੈਗਾ ਬਾਕੀ ਇੱਥੇ ਸਾਹਮਣੇ ਕੈਮਰੇ ਲੱਗੇ ਆ ਉਹਨਾਂ ਤੋਂ ਮਤਲਬ ਵੇਖਾਂਗੇ ਕੀ ਚੱਕਰ ਜੇ ਦੇਖਿਆ ਪਤਾ ਲੱਗੇਗਾ ਇਹ ਦੁਕਾਨਾਂ ਨਹੀਂ ਜੋ ਖੁੰਡੀਆਂ ਹੈਗੀਆਂ ਹਾਂਜੀ ਹਾਂ ਤੇ ਅੱਦਲੜੀ ਆ ਤੇ ਫਿਰ ਇਹ ਜੇ ਸਾਡੇ ਮੋਢੇ ਤੇ ਰੱਖੋ ਤੇ ਹਾਂਜੀ ਕੀ ਕਾਪਰੀ ਦੇ ਦੇਖੋ ਜੀ ਇੱਕ ਗਰੀਬ ਪਰਿਵਾਰ ਦੀ ਦੁਕਾਨ ਸੀਗੀ ਇਹ ਗਰਮੀ ਪਰਿਵਾਰ ਆਪਣਾ ਸਲਾਈ ਕਰਕੇ ਆਪਣਾ ਗੁਜ਼ਾਰਾ ਕਰਦੇ ਸੀਗੇ ਇਸ ਸਵੇਰੇ ਸ਼ਾਮੀ ਵੀ 7:30 ਵਜੇ ਦੁਕਾਨ ਬੰਦ ਕਰਕੇ ਲੈਟਰ ਲੂਟਾ ਸਾਜਾਂ ਬੰਦ ਕਰਕੇ ਗਏ ਆ ਤੇ ਸਵੇਰੇ ਇਹਨਾਂ ਨੂੰ ਲੋਕੀਆਂ ਨੇ ਆਣ ਕੇ ਦੱਸਿਆ ਵੀ ਤੁਹਾਡੀ ਦੁਕਾਨ ਦੇ ਵਿੱਚ ਮਤਲਬ ਤੁਮਾਨੇ ਕਰਿਆ ਇਹਦੇ ਸਵੇਰੇ ਆਏ ਆ ਹੀਰਾ ਦਾ ਜੀ ਆਏ ਆ ਸਵੇਰੇ ਆਣ ਕੇ ਉਹਨੇ ਵੇਖਿਆ ਦੁਕਾਨ ਖੋਲੀ ਆ ਦੁਕਾਨ ਨੂੰ ਅੰਦਰ ਅੱਗ ਲੱਗੀ ਵੀ ਇਹਨਾਂ ਨੇ ਪਾਣੀ ਪੁਣੀ ਬਾਕੇ ਹੋਰ ਮਲ ਦੇ ਦੇ ਸਾਦੇ ਬੰਦਿਆਂ ਨੇ ਢਲ ਕੇ ਦੁਕਾਨਦਾਰਾਂ ਨੇ ਇਹ ਅੱਗ ਬੁਝਾਈ ਆ ਤੇ ਅੱਗ ਬੁਝਾ ਕੇ ਇਹਨਾਂ ਵਿਚਾਰਿਆਂ ਦੇ ਗਰੀਬ ਪਰਿਵਾਰਾਂ ਦੇ ਇਹਨਾਂ ਦਾ ਬੜਾ ਮਹਿੰਗੇ ਜਿਹੇ ਸੂਟ ਲੋਕਾਂ ਦਿੱਤੇ ਸੀ ਨਮਾ ਤੇ ਜਨਾਨੀਆਂ ਦੇ ਛੂਟੀ ਬੰਦਿਆਂ ਦੇ ਛੂਟੀ ਸੀਗੇ ਉਹ ਸਾਰਾ ਸਰਕੇ ਸਵਾਹ ਹੋ ਗਿਆ ਜੋ ਮਚੀਨਾ ਆ ਗਿਆ ਜੋ ਇਹਨਾਂ ਦਾ ਕਾਊਂਟਰ ਹੀਗਾ ਸਾਰਾ ਸਰਕੇ ਸਵਾਹ ਹੋ ਗਿਆ ਕੋਈ ਮਤਲਬ ਨਹੀਂ ਕੋਈ ਸਮਾਨ ਬਚਿਆ ਹੀ ਨਹੀਂਗਾ ਸਰਦਾਰ ਕੋਈ ਮਦਦ ਸਰਦਾਰ ਕੋਈ ਮਦਦ ਕਰਦੇ ਆ ਦੀਦੀ ਜਾਬ ਤੋਂ ਕੋ ਮਦਦ ਕਰਦੇ ਆ ਕਿ ਇਹਨਾਂ ਦੀ ਮਦਦ ਕੀਤੀ ਹੈ ਵੱਧ ਤੋਂ ਵੱਧ ਗਰੀਬ ਪਰਿਵਾਰਾਂ ਨਾਲ ਦੀ ਮਦਦ ਕੀਤੀ ਜਾਵੇ। ਮੇਰਾ ਨਾਮ ਕਰਮਜੀਤ ਸਿੰਘ ਕਾਲੋ ਹੱਡਵੇਰਾ ਮੈਂ ਇਹਨਾਂ ਦੇ ਇੱਥੇ ਲਾਗੇ ਗੁਆਂਢੀ ਆ ਤੇ ਆ ਮੈਨੂੰ ਹੁਣੇ ਪਤਾ ਲੱਗਾ ਇਹਨਾਂ ਦਾ ਵੀ ਰਾਜ ਦਾ ਇਹਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ। ਇੱਕ ਬੜਾ ਗਰੀਬ ਪਰਿਵਾਰ ਆ ਲੋਕਾਂ ਦੀ ਸਲਾਈ ਆਈ ਇੱਥੇ ਇਹ ਸਲਾਈ ਕਰਕੇ ਆਪਣਾ ਗੁਜ਼ਾਰਾ ਕਰਦੇ ਆ ਇਹ ਅਸੀਂ ਡੀਸੀ ਸਾਹਿਬ ਕੋਲ ਮੰਗ ਕਰਦੇ ਆ ਨਾ ਵੱਧ ਤੋਂ ਵੱਧ ਜਿਹੜਾ ਮੁਆਵਜ਼ਾ ਦਿੱਤਾ ਜਾਵੇ।